ਕੋਟਲੇ ਤੋਂ ਬੋਲਦਾ ਜੀ, ਜ਼ਿਲ੍ਹਾ ਮਾਨਸਾ ਜੀ।
ਵੀ ਇਹ ਤੁਸੀਂ ਆਪਣਾ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ?
ਹਾਂਜੀ। ਪਹਿਲਾਂ ਸ਼ੂਗਰ ਰਹਿੰਦਾ ਸੀ ਸਾਢੇ ਤਿੰਨ ਸੌ ਅਤੇ ਚਮੜੀ 'ਚ ਜ਼ਖਮ ਹੋਣ ਲੱਗ ਗਏ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਚਮੜੀ ਖਰਾਬ ਹੋ ਗਈ ਤੁਹਾਡੀ ਪੈਰਾਂ ਦੀ, ਜ਼ਿਆਦਾ ਖੁਸ਼ਕ ਹੋਣ ਲੱਗ ਗਈ ਸੀ।
ਹਾਂ ਹਾਂਜੀ। ਹਾਂ, ਪੈਰਾਂ ਦੇ ਨਹੁੰ ਵੀ ਉਹ ਹੋਣ ਲੱਗ ਗਏ ਜੀ। ਲੈ ਨਹੁੰ ਜਮਾਂ ਉਹ ਪੱਟੇ ਹੀ ਗਏ ਸੀ, ਨਿਕਲਣ ਵਾਲੇ ਹੋ ਗਏ ਸੀ।
ਅੱਛਾ, ਨਹੁੰਆਂ ਦੀ ਕੀ ਪ੍ਰੋਬਲਮ ਆਉਣ ਲੱਗ ਗਈ ਸੀਗੀ ਜੀ? ਅ- ਅੱਛਾ, ਨਿਕਲਣ ਵਾਲੀ ਹੋ ਗਈ ਸੀ, ਨਹੁੰ ਵੀ ਖਰਾਬ ਹੋ ਗਈ ਸੀ ਤੁਹਾਡੇ।
ਹਾਂਜੀ।
ਠੀਕ ਹੈ ਜੀ।
ਅਤੇ ਹੁਣ ਮੈਨੂੰ ਵਰਤਦੇ
ਜਿਵੇਂ ਸੁ- ਜੇ ਸ਼ੂਗਰ ਦੀ ਸ਼ੂਗਰ ਦੀ ਵੀ ਪ੍ਰੋਬਲਮ ਸੀ ਤੁਹਾਨੂੰ ਜੀ?
ਸ਼ੂਗਰ ਸੀਗਾ ਸਾਢੇ ਤਿੰਨ ਸੌ ਪਹਿਲਾਂ ਜੀ।
ਠੀਕ ਹੈ, ਸਾਢੇ ਤਿੰਨ ਸੌ ਸ਼ੂਗਰ ਵੀ ਰਹਿੰਦਾ ਸੀ ਤੁਹਾਨੂੰ।
ਹਾਂਜੀ।
ਇਹ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਜੀ ਸ਼ੂਗਰ ਦੀ?
ਇਹ ਸ਼ੂਗਰ ਤਾਂ ਦਸ ਸਾਲ ਦਾ ਪੁਰਾਣਾ ਹੋਊਗਾ ਜੀ।
ਦਸ ਸਾਲ ਤੋਂ ਪੁਰਾਣਾ ਸ਼ੂਗਰ ਹੈਗਾ ਸੀ।
ਹਾਂਜੀ।
ਤੇ ਇੱਕ ਤੁਹਾਡੇ ਪੈਰਾਂ ਦੀ ਵੀ ਕੋਈ ਪ੍ਰੋਬਲਮ ਸੀ ਜੀ?
ਪੈਰ ਸੁੰਨ ਰਹਿੰਦੇ ਜਮਾਂ ਜੀ, ਚੱਪਲ ਚੁੱਪਲ ਲਹਿ ਜਾਂਦੀ, ਪਤਾ ਨਹੀਂ ਲੱਗਦਾ ਜੀ।
ਜਿਵੇਂ ਅੱਛਾ, ਪਤਾ ਹੀ ਨਹੀਂ ਲੱਗਦਾ ਜੀ ਤੁਹਾਨੂੰ, ਚੱਪਲ ਚੁੱਪਲ ਲਹਿ ਜਾਂਦੀ ਸੀ।
ਹਾਂਜੀ।
ਠੀਕ ਹੈ ਜੀ, ਹੁਣ ਤੁਹਾਡੇ ਪੈਰ ਠੀਕ ਆ ਜੀ ਚੱਪਲ ਦਾ?
ਹਾਂ, ਪੈਰ ਠੀਕ ਆ ਜੀ, ਸੱਠ ਸੱਤਰ ਪਰਸੈਂਟ ਠੀਕ ਆ ਹੁਣ ਜੀ।
ਠੀਕ ਹੈ, ਠੀਕ, ਹੁਣ ਪੈਰ ਤੁਹਾਡੇ ਸਹੀ ਨੇਗੇ।
ਹਾਂ, ਹਾਂਜੀ।
ਠੀਕ ਹੈ, ਠੀਕ ਹੈ। ਵੀ ਸ਼ੂਗਰ ਵੀ ਹੁਣ ਤੁਹਾਡਾ ਕਿੰਨਾ ਰਹਿੰਦਾ ਜੀ?
ਸ਼ੂਗਰ ਹੁਣ ਇੱਕ ਸੌ ਸੱਠ ਰਹਿੰਦਾ, ਪਹਿਲਾਂ ਸਾਢੇ ਤਿੰਨ ਸੌ, ਇੱਕ ਸੌ ਸੱਠ ਰਹਿੰਦਾ ਜੀ, ਆਹ ਤਿੰਨ ਸੌ ਸੱਠ ਰਹਿੰਦਾ ਜੀ।
ਠੀਕ। ਅੱਛਾ, ਪਹਿਲਾਂ ਤਿੰਨ ਸੌ ਸੱਠ ਤੱਕ ਚਲਿਆ ਜਾਂਦਾ, ਹੁਣ ਇੱਕ ਸੌ ਸੱਠ ਰਹਿੰਦਾ, ਡੇਢ ਸੌ ਨੋਰਮਲ ਵਾਂਗੂ ਰਹਿੰਦਾ ਜੀ।
ਹਾਂ ਹਾਂ, ਨੋਰਮਲ ਹੀ ਆ ਨੋਰਮਲ।
ਠੀਕ ਹੈ, ਠੀਕ। ਜਿਵੇਂ ਪਹਿਲਾਂ ਵੀਕਨੈਸ ਕਿੰਨੀ ਕੁ ਦੀ ਸਰੀਰ 'ਚ, ਕੰਮ ਕਰਨ ਦੇ ਵਿੱਚ ਕਿੰਨੀ ਕੁ ਦਿੱਕਤ ਆਉਂਦੀ?
ਵੀਕਨੈਸ ਬਹੁਤ ਸੀਗੀ, ਥਕਾਵਟ ਆ ਜਾਂਦੀ ਜਮਾਂ ਅਤੇ ਘਬਰਾਹਟ ਬਹੁਤ ਆਉਂਦਾ ਜੀ।
ਠੀਕ। ਹੁਣ ਕਿਵੇਂ ਜਿਵੇਂ ਵਰਤ ਸਰਵਿਸ ਪੈਕ ਵਰਤਿਆ, ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ, ਵੀਕਨੈਸ 'ਚ ਕਿੰਨਾ ਕੁ ਫਰਕ ਪਿਆ?
ਹੁਣ ਠੀਕ ਆ, ਅੱਗੇ ਨਾਲੋਂ ਬਹੁਤ ਠੀਕ ਆ ਜੀ।
ਹੁਣ ਕੰਮ ਕੁੰਮ ਕਰਨ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਕੰਮ ਕੰਮ ਕਰਨ ਨੂੰ ਜੀਅ ਕਰਦਾ, ਹੁਣ ਵਧੀਆ ਕੰਮ ਕਰਦੇ ਜੀ।
ਠੀਕ। ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਹੁਣ ਆਪਾਂ ਤੁਸੀਂ ਅੱਗੇ ਮੈਸੇਜ ਆਊਗਾ?
ਹਾਂ, ਬੋਡੀ ਸਰਵਿਸ ਜੂਸ ਪੀਓ ਜੀ, ਵਧੀਆ ਸਰੀਰ ਦੀ ਸਰਵਿਸ ਹੋ ਜਾਂਦੀ ਵਧੀਆ ਜੀ।
ਠੀਕ ਹੈ ਜੀ, thank you, ਧੰਨਵਾਦ ਜੀ।